ਨਹੀਂ ਰਹੇ ਸੰਗੀਤ ਸਮਰਾਟ ਦੇ ਜਨਾਬ Charanjit Ahuja। ਸੰਗੀਤ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਕੈਂਸਰ ਦੀ ਬਿਮਾਰੀ ਤੋਂ ਪੀੜਤ ਸਨ, ਤਕਰੀਬਨ 4 ਦਹਾਕਿਆਂ ਤੋਂ ਸੰਗੀਤ ਦੇ ਨਾਲ ਜੁੜੇ ਹੋਏ ਸਨ। ਤਾਂ ਸੰਗੀਤ ਜਗਤ ਦੇ ਵਿੱਚ ਸੋਗ ਦੀ ਲਹਿਰ, Charanjit Ahuja ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਕੈਂਸਰ ਦੀ ਬਿਮਾਰੀ ਤੋਂ ਪੀੜਤ ਸਨ Charanjit Ahuja, ਤਕਰੀਬਨ 4 ਦਹਾਕਿਆਂ ਤੋਂ ਸੰਗੀਤ ਜਗਤ ਦੇ ਨਾਲ ਜੁੜੇ ਹੋਏ ਸਨ। ਤਾਂ ਇੱਕ ਵੱਡਾ ਨਾਮ ਸੰਗੀਤ ਜਗਤ ਦਾ Charanjit Ahuja 77 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਉਹਨਾਂ ਦੇ ਵੱਲੋਂ ਲਏ ਗਏ ਨੇ। ਸੰਗੀਤ ਜਗਤ ਦੇ ਵਿੱਚ ਇਸ ਖਬਰ ਦੇ ਨਾਲ ਸੋਗ ਦੀ ਲਹਿਰ ਫੈਲ ਗਈ ਹੈ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਨੇ। ਤਾਂ ਮਨਜੋਤ, ਵੱਡਾ ਘਾਟਾ ਸੰਗੀਤ ਜਗਤ ਨੂੰ ਪੈ ਗਿਆ, ਕਦੋਂ ਆਖਰੀ ਸਾਹ Charanjit Ahuja ਨੇ ਲਏ ਨੇ?
ਤਾਂ ਦੇਖੋ ਅਮਨ, ਤਾਂ ਅੱਜ ਦੇਰ ਸ਼ਾਮ ਨੂੰ ਹੀ ਲਗਭਗ 7 ਵਜੇ ਦੇ ਕਰੀਬ ਜਿਹੜੀ ਖਬਰ ਆਈ ਹੈ ਕਿ Charanjit Ahuja ਜਿਹੜੇ ਨੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਔਰ ਇਸ ਦੇ ਪਿੱਛੇ ਦੱਸਦੀ ਕਿ ਲਗਭਗ 3 ਉਹਨਾਂ ਦੇ ਪੁੱਤਰ ਜਿਹੜੇ ਨੇ ਸੰਗੀਤ ਇੰਡਸਟਰੀ ਨਾਲ ਜੁੜੇ ਨੇ, ਉਹ ਛੱਡ ਗਏ ਨੇ ਔਰ ਕੈਂਸਰ ਦੇ ਨਾਲ ਲੰਮੇ ਸਮੇਂ ਤੋਂ ਪੀੜਤ ਸੀਗੇ ਔਰ ਪਹਿਲਾਂ ਮੋਹਾਲੀ ਦੇ ਹਸਪਤਾਲ ਦੇ ਵਿੱਚ ਔਰ ਉਸ ਤੋਂ ਇਲਾਵਾ ਚੰਡੀਗੜ੍ਹ ਦੇ PGI ਦੇ ਵਿੱਚ ਵੀ ਜਿਹੜਾ ਇਲਾਜ Charanjit Ahuja ਦਾ ਚੱਲ ਰਿਹਾ ਸੀਗਾ।
ਹੂੰ
ਔਰ ਇੱਕ ਵੱਡਾ ਨਾਮ ਜਿਹੜਾ ਪੰਜਾਬੀ ਕਲਾਕਾਰੀ ਦੇ ਵਿੱਚ ਕਹਿ ਲਈਏ ਜਾਂ ਫਿਰ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਹਿ ਲਈਏ, ਉਹ Charanjit Ahuja ਦਾ ਸੀਗਾ।
ਹੂੰ ਹੂੰ
ਔਰ ਅੱਜ ਇਸ ਬੇਵਕਤੀ ਮੌਤ ਕਾਰਨ ਜਿਹੜਾ ਅਸੀਂ ਜ਼ਿਕਰ ਕਰ ਲਈ ਤੇ ਵੱਖ-ਵੱਖ ਗਾਇਕ ਜਿਹੜੇ, ਜਿਨ੍ਹਾਂ ਦੇ ਵਿੱਚ ਸੁਰਜੀਤ ਖਾਨ ਹੈ, ਬਾਈ ਹਰਦੀਪ ਹੈ, ਸਤਿੰਦਰ ਬੁੱਗਾ ਹੈ, ਔਰ ਉਸੇ ਤਰੀਕੇ ਨਾਲ ਉਸ ਸਮੇਂ ਦੌਰਾਨ ਜਿਹੜੇ Charanjit Ahuja ਦੇ ਨਾਲ ਜੁੜੇ ਰਹੇ ਉਹ ਗਾਇਕਾਂ ਵੱਲੋਂ ਜਿਹੜਾ ਹੁਣ ਅਫਸੋਸ ਕੀਤਾ ਜਾ ਰਿਹਾ, ਮੌਤ ਸਮੇਂ ਗਹਿਰੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਗਿਆ।
ਹੂੰ
ਤਾਂ ਲੰਮੇ ਸਮੇਂ ਤੋਂ ਕੈਂਸਰ ਦੇ ਨਾਲ ਪੀੜਤ ਸਨ Charanjit Ahuja ਔਰ ਅੱਜ ਉਹਨਾਂ ਦਾ ਦੇਹਾਂਤ ਜਿਹੜਾ ਉਹ ਹੋ ਗਿਆ।
ਜੀ ਜੀ ਮਨਜੋਤ, ਕੋਈ ਜਾਣਕਾਰੀ ਮਿਲ ਪਾਈ ਹੈ ਕਿ ਅੰਤਿਮ ਰਸਮਾਂ ਕਦੋਂ ਤੇ ਕਿੱਥੇ ਕੀਤੀਆਂ ਜਾਣਗੀਆਂ?
ਜੀ ਅਮਨ। ਤਾਂ ਦੇਖੋ ਅਮਨ, ਜੇ ਇਸ ਬਾਬਤ ਜਿਹੜਾ ਹੈ ਕੁਝ ਵੀ ਸਪਸ਼ਟ ਰੂਪ ਵਿੱਚ ਨਹੀਂ ਦੱਸਿਆ ਗਿਆ, ਕਿਉਂਕਿ ਅਜੇ ਬੜੀ ਅਰਲੀ ਸਟੇਜ ਕਰਕੇ ਅਜੇ ਕਿਸੇ ਤਰੀਕੇ ਦਾ ਕੋਈ ਇਹ ਜ਼ਿਕਰ ਨਹੀਂ ਕੀਤਾ ਗਿਆ ਕਿ ਸੰਸਕਾਰ ਕਦੋਂ ਕਰਨਾ ਹੈ ਜਾਂ ਇਸ ਤਰੀਕੇ ਦਾ ਕੁਝ ਵੀ ਜਿਹੜਾ ਉਹ ਜ਼ਿਕਰ ਨਹੀਂ ਕੀਤਾ ਗਿਆ। ਪਰ ਹਾਲਾਂਕਿ ਜਲਦੀ ਇਸ ਬਾਬਤ ਜਾਣਕਾਰੀ ਜਿਹੜੀ ਹੈ ਉਹ ਜ਼ਰੂਰ ਨਿਕਲ ਕੇ ਸਾਹਮਣੇ ਆਵੇਗੀ, ਜਿਸ ਤੋਂ ਬਾਅਦ ਹੀ ਇਹ ਸਪਸ਼ਟ ਕਿਹਾ ਜਾ ਸਕਦਾ ਹੈ। ਜੀ ਅਮਨ।
ਜੀ ਤਾਂ ਬਿਲਕੁਲ ਮਨਜੋਤ, ਕਿਉਂਕਿ ਇੱਕ ਵੱਡਾ ਨਾਮ ਹੈ Charanjit Ahuja। ਇੱਕ ਸਮਾਂ ਸੀ ਜਦੋਂ Charanjit Ahuja ਦੇ ਮਿਊਜ਼ਿਕ ਤੋਂ ਬਿਨਾਂ ਗਾਣੇ ਦੇ ਵਿੱਚ ਜਿਹੜਾ ਤੜਕਾ ਉਹ ਨਹੀਂ ਸੀ ਲੱਗਦਾ। Charanjit Ahuja ਦਾ ਮਿਊਜ਼ਿਕ ਗਾਣੇ ਦੇ ਵਿੱਚ ਤੜਕੇ ਦੀ ਤਰ੍ਹਾਂ ਕੰਮ ਕਰਦਾ ਸੀ, ਇੱਕ ਦੇਸੀ ਘਿਓ ਦੇ ਤਰ੍ਹਾਂ। ਤਾਂ ਅੱਜ ਇੱਕ ਵੱਡਾ ਨਾਮ, ਮਿਊਜ਼ਿਕ ਇੰਡਸਟਰੀ ਦਾ ਵੱਡਾ ਥੰਮ ਫਿਲਹਾਲ ਇਸ ਫਾਨੀ ਸੰਸਾਰ ਤੋਂ ਚਲਾ ਗਿਆ। ਲਾਜ਼ਮੀ ਤੌਰ ਦੇ ਉੱਤੇ ਵੱਡਾ ਝਟਕਾ ਮਨਜੋਤ Punjab ਐਂਟਰਟੇਨਮੈਂਟ ਇੰਡਸਟਰੀ ਨੂੰ ਪੈ ਗਿਆ।
ਬਿਲਕੁਲ, ਕਿਉਂਕਿ ਇਸ ਦੇ ਵਿੱਚ ਇਹ ਜ਼ਿਕਰ ਕਰ ਲਈਏ ਤਾਂ ਫਿਲਹਾਲ ਗਾਣਿਆਂ ਦੇ ਨਾਲ ਨਾਲ ਕਈ ਫਿਲਮਾਂ ਦੇ ਵਿੱਚ ਵੀ ਜਿਹੜਾ ਆਪਣੀ ਭੂਮਿਕਾ ਨਿਭਾਉਂਦੇ ਰਹੇ, ਆਪਣੇ ਮਿਊਜ਼ਿਕ ਦੇ ਜ਼ਰੀਏ ਆਪਣੀ ਭੂਮਿਕਾ ਨਿਭਾਉਂਦੇ ਰਹੇ। ਔਰ ਇਹ ਸਭ ਨੂੰ ਨਾਲ ਲੈ ਕੇ ਜੇ ਅਸੀਂ ਜ਼ਿਕਰ ਕਰ ਲਈਏ ਤਾਂ ਇੱਕ ਵੱਡਾ ਨਾਮ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਅਮਨ, ਕਿਉਂਕਿ ਤਮਾਮ ਉਹ ਪੰਜਾਬੀ ਗਾਇਕ ਜਿਹੜੇ ਸੰਨ 1990 ਤੋਂ ਲੈ ਕੇ ਜਿਹੜੇ 1990 ਦਹਾਕੇ ਤੋਂ ਚੱਲਦੇ ਆ ਰਹੇ ਸੀਗੇ, ਉਹਨਾਂ ਵੱਲੋਂ ਭਾਰਾ ਜਿਹੜਾ ਦੁੱਖ ਵੀ ਪ੍ਰਗਟਾਇਆ ਗਿਆ। ਔਰ ਉਸ ਸਮੇਂ ਅਨੁਸਾਰ ਕਿਉਂਕਿ ਜਿਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਉਹਨਾਂ ਦੇ ਗਾਣਿਆਂ ਦੇ ਵਿੱਚ ਦੇਸੀ ਘਿਓ ਦਾ ਕੰਮ ਕਰਦਾ ਸੀ ਚਰਨਜੀਤ ਅਹੂਜਾ ਦਾ ਮਿਊਜ਼ਿਕ, ਤਾਂ ਅੱਜ ਵੀ ਉਸੇ ਤਰੀਕੇ ਦੇ ਨਾਲ ਉਹਨਾਂ ਦੇ ਅੱਗੋਂ ਜਿਹੜੇ ਬੇਟੇ ਨੇ ਉਹ ਸੰਗੀਤ ਇੰਡਸਟਰੀ ਦੇ ਨਾਲ ਜੁੜੇ ਨੇ, ਪਰ ਬੇਵਕਤੀ ਮੌਤ ਕਾਰਨ ਕਿਤੇ ਨਾ ਕਿਤੇ ਜ਼ਰੂਰ ਇਸ ਬਾਬਤ ਜ਼ਿਕਰ ਕੀਤਾ ਜਾਵੇ ਤਾਂ ਪਹਿਲਾਂ ਹੁਣ ਮੋਹਾਲੀ ਦੇ ਵਿੱਚ ਵੀ ਇਲਾਜ ਚੱਲਿਆ, ਪਰ ਪੀਜੀਆਈ ਤੋਂ ਵੀ ਇਲਾਜ ਚੱਲ ਰਿਹਾ ਸੀਗਾ, ਕੈਂਸਰ ਤੋਂ ਪੀੜਤ ਸਨ ਲੰਮੇ ਸਮੇਂ ਤੋਂ।
ਹੂੰ ਹੂੰ
ਤਾਂ ਉਸ ਤੋਂ ਬਾਅਦ ਅੱਜ ਅਚਾਨਕ ਜਿਹੜਾ ਦੇਹਾਂਤ ਹੋਇਆ ਔਰ ਮੋਹਾਲੀ ਦੇ ਉਹਨਾਂ ਦਾ ਜਿਹੜਾ ਰਿਹਾਇਸ਼ ਹੈ ਉਸ ਜਗ੍ਹਾ ਦੇ ਉੱਪਰ ਉਹਨਾਂ ਦੇ ਆਖਰੀ ਸਾਹ ਲਏ ਨੇ। ਤਾਂ ਇਸ ਬਾਬਤ ਜੇ ਅਸੀਂ ਜ਼ਿਕਰ ਕਰ ਲਈਏ ਤਾਂ ਹੁਣ ਲਗਾਤਾਰ ਜਿਹੜੇ ਸਿਤਾਰੇ ਨੇ, ਫਿਲਮੀ ਸਿਤਾਰੇ ਹੋ ਗਏ ਜਾਂ ਪੰਜਾਬੀ ਕਲਾਕਾਰ ਜਿਹੜੇ ਉਸ ਸਮੇਂ ਤੋਂ ਹੀ ਚਰਨਜੀਤ ਅਹੂਜਾ ਦੇ ਨਾਲ ਸੀਗੇ, ਉਹ ਜ਼ਰੂਰ ਸਵੇਰ ਤੋਂ ਹੀ ਜਿਹੜਾ ਉਹਨਾਂ ਦੇ ਘਰ ਦੇ ਬਾਹਰ ਇਸ ਦਾ ਜਮਾਵੜਾ ਜਿਹੜਾ ਜ਼ਰੂਰ ਲੱਗਦਾ ਹੋਇਆ ਨਜ਼ਰ ਆਊਗਾ।
ਹੂੰ ਜੀ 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 ਮਨਜੋਤ, ਕਿਉਂਕਿ ਬਹੁਤ ਸਾਰੇ ਪੰਜਾਬੀ ਗਾਇਕ ਨੇ ਜਿਹੜੇ ਅੱਜ ਬੁਲੰਦੀਆਂ ਦੇ ਸਿਖਰ ਦੇ ਉੱਤੇ ਨੇ, ਉਹਨਾਂ ਨੂੰ ਮਿਊਜ਼ਿਕ ਦਿੱਤਾ ਚਰਨਜੀਤ ਅਹੂਜਾ ਨੇ, ਬਹੁਤ ਸਾਰਿਆਂ ਦੀ ਜ਼ਿੰਦਗੀ ਵੀ ਬਣਾ ਦਿੱਤੀ, ਬਹੁਤ ਸਾਰਿਆਂ ਨੂੰ ਮੌਕਾ ਦਿੱਤਾ, ਮੰਚ ਦਿੱਤਾ।
ਜੀ ਅਮਨ,
ਤੇ ਹੁਣ ਕੋਈ ਪ੍ਰਤੀਕਿਰਿਆ ਜਦੋਂ ਚਰਨਜੀਤ ਅਹੂਜਾ ਦੇ ਜਾਣ ਦੀ ਖਬਰ ਉਹਨਾਂ ਤੱਕ ਪਹੁੰਚੀ ਹੈ, ਕੋਈ ਪ੍ਰਤੀਕਿਰਿਆ ਸਾਹਮਣੇ ਆਈ ਹੈ ਕਿਸੇ ਗਾਇਕ ਦੀ, ਕਿਸੇ ਅਦਾਕਾਰ ਦੀ?
ਇਹ ਦੇਖੋ ਅਮਨ, ਕਿਉਂਕਿ ਅਜੇ ਕੁਝ 4 ਤੋਂ 5 ਨਾਮ ਜਿਹੜੇ ਨੇ ਜਿਨ੍ਹਾਂ ਵੱਲੋਂ ਰੋਸ ਜ਼ਰੂਰ ਪ੍ਰਗਟਾਇਆ ਗਿਆ, ਇਸ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀਗਾ ਉਸ ਸਮੇਂ ਤੋਂ ਹੀ ਚਰਨਜੀਤ ਅਹੂਜਾ ਦੇ ਨਾਲ ਜੁੜੇ, ਜਿਨ੍ਹਾਂ ਦੇ ਵਿੱਚ ਬਿਲ ਸਿੰਘ ਹੈ, ਭੁਪਿੰਦਰ ਬੱਬਲ ਹੈ, ਆਰਦੀ ਬਮਨ ਹੈ ਔਰ ਜੈਲੀ ਗਾਇਕ ਸੀ, ਸੂਫੀ ਬਲਬੀਰ ਗਾਇਕ ਨੇ, ਗੁਰਕਿਰਪਾ ਸੂਰਾਪੁਰੀ, ਸਤਵਿੰਦਰ ਬੁੱਗਾ, ਬਾਈ ਹਰਦੀਪ, ਸੁਰਜੀਤ ਖਾਨ, ਇਹ ਤਮਾਮ ਗਾਇਕਾਂ ਵੱਲੋਂ ਜਿਹੜਾ ਰੋਸ ਦਾ ਪ੍ਰਗਟ ਕੀਤਾ ਗਿਆ। ਪਰ ਅਜੇ ਵੱਖਰੀ ਪੋਸਟ ਪਾ ਕੇ ਜਿਹੜਾ, ਕਿਉਂਕਿ ਅਜੇ ਕੁਝ ਸਮੇਂ ਪਹਿਲਾਂ ਜਿਵੇਂ ਪਹਿਲਾਂ ਜ਼ਿਕਰ ਕਰ ਰਿਹਾ ਸੀਗਾ ਕਿ ਦੇਹਾਂਤ ਹੋਇਆ, ਪਰ ਅਜੇ ਜ਼ਿਆਦਾਤਰ ਜਿਹੜੇ ਲੋਕ ਨੇ, ਜ਼ਿਆਦਾਤਰ ਜਿਹੜੇ ਗਾਇਕ ਨੇ, ਉਹਨਾਂ ਨੂੰ ਇਸ ਬਾਬਤ ਖਬਰ ਜਿਹੜੀ ਹੈ ਉਹ ਨਹੀਂ ਮਿਲ ਸਕੀ।
ਹੂੰ
ਪਰ ਜਦੋਂ ਵੀ ਇਸ ਬਾਬਤ ਜਦੋਂ ਖਬਰ ਜਿਹੜੀ ਉਹਨਾਂ ਤੱਕ ਪਹੁੰਚਦੀ ਹੈ ਤਾਂ ਉਸ ਸਮੇਂ ਨੂੰ ਲੈ ਕੇ ਜਿਹੜਾ ਜ਼ਰੂਰ ਇਸ ਬਾਬਤ ਲੋਕਾਂ ਵੱਲੋਂ ਇਹ ਰੋਸ ਪ੍ਰਗਟ ਕੀਤਾ ਜਾਵੇਗਾ।
ਬਿਲਕੁਲ
ਔਰ ਨਾਲ ਦੀ ਨਾਲ ਹੁਣ ਸਤਵਿੰਦਰ ਬੁੱਗੇ ਵੱਲੋਂ ਜਿਹੜਾ ਆਪਣੇ ਪੋਸਟ ਪਾਈ ਗਈ ਹੈ ਔਰ ਚਰਨਜੀਤ ਅਹੂਜਾ ਦੇ ਨਾਲ ਉਸ ਸਮੇਂ ਦੀ ਫੋਟੋ ਜਿਹੜੀ ਹੈ ਉਹ ਜ਼ਰੂਰ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਲਿਖਿਆ ਗਿਆ ਸੰਗੀਤ ਦੇ ਸੁਨਹਿਰੀ ਯੁੱਗ ਦਾ ਅੰਤ ਹੈ, ਅਤੀ ਸਤਿਕਾਰਯੋਗ ਗੁਰੂ ਜੀ ਜਨਾਬ ਸ਼੍ਰੀ ਚਰਨਜੀਤ ਅਹੂਜਾ ਜੀ ਪਰਮਾਤਮਾ ਦੀ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਇਸ ਫਾਨੀ ਸੰਸਾਰ ਨੂੰ ਸਦਾ ਲਈ ਅਲਵਿਦਾ ਆਖ ਗਏ।
ਜੀ ਜੀ ਮਨਜੋਤ,
ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਜਿਹੜਾ ਉਹ ਬਖਸ਼ੇ।
ਠੀਕ ਜੀ
ਤਾਂ ਇਸ ਬਾਬਤ ਜਿਹੜੇ ਅਮਨ ਤਮਾਮ ਸਿੰਗਰ ਗਾਇਕ ਜਿਹੜੇ ਨੇ ਹੁਣ ਇਸ ਕਿਤੇ ਨਾ ਕਿਤੇ ਜਿਹੜਾ ਆਪਣਾ ਦੁੱਖ ਹੈ ਉਹ ਜ਼ਰੂਰ ਪ੍ਰਗਟਾਉਂਦੇ ਹੋਏ ਨਜ਼ਰ ਆਉਣਗੇ।
ਜੀ।
ਜੀ।